ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਪਨੂਰ ਖਾ ਰਿਹਾ ਸਵਾ ਸਵਾ ਰੋਟੀ।
ਰੋਟੀ ਨਹੀਂ ਖਾ ਰਹੇ।
ਦਬਕੇ ਕਾਹਤੋਂ ਮਾਰਦਾ ਯਾਰ?
ਕਿ ਫਿਰ ਕੀ ਕਹਿ ਰਹੇ ਹੋ?
ਆਹ ਬਿੱਲੀਆਂ ਨੇ ਚੱਟਿਆ ਹੁੰਦਾ ਜਿਵੇਂ ਐਂ ਬਣਾਇਆ।
ਕਿ ਮੈਂ ਦਹੀਂ ਖਾ ਰਿਹਾ। ਜੇ ਮੈਂ ਦਹੀਂ ਖਾ ਰਿਹਾ। ਗੁੱਡ ਮਾਰਨਿੰਗ ਹੋ ਗਈ ਸਾਰੇ।
ਦਹੀਂ ਖਾਣਾ? ਅੱਛਾ, ਹੁਣ ਮੇਰੇ ਵਾਲ ਪੱਟੂ।
ਵਾਲ ਪੱਟੂ।
ਨੂਰੇ। ਹਾਂਜੀ।
ਅਪ ਕਰ ਚਾਚੀ ਕਰ।
ਆਏ, ਇਹ ਕੀ ਕੰਮ ਆ? ਵਾਹਿਗੁਰੂ।
ਵਾਹਿਗੁਰੂ ਬੋਲ।
ਵਾਹਿਗੁਰੂ।
ਨੱਕ ਪੁੱਟਣਾ ਉਹਨੇ, ਨੱਕ।
ਓਏ ਹੋਏ, ਆਹ ਕੱਢਣਾ ਇਹਨੇ ਯਾਰ।
ਅੱਛਾ।
ਵਾਹਿਗੁਰੂ।
ਕੰਨ ਪਰੇ ਕਰ ਲੈ। ਪਾਪਾ ਨੇ ਈਅਰ ਪਰੇ ਕਰ ਲਿਆ ਪੁੱਤ, ਈਅਰਫੋਨ ਕੱਢ ਲੈ, ਕੱਢ ਲੈ।
ਉਹੀ ਕੱਢਣ ਆਈ ਸੀਗੀ।
ਆਹੋ।
ਲੈ।
ਹੁਣ ਧਿਆਨ ਉਹਦੇ ਵੱਲ। ਕੈਮਰਾ ਹਿੱਲ ਕੇ ਰਿਹਾ।
ਨੂਰੇ।
ਜਪਨੂਰ, ਉਹ ਦੇਖ, ਉਹ ਦੇਖ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ।
ਇਹ ਭਾਲੂ ਮੇਰਾ, ਇਹ ਆ ਦੇਖ।
ਮੂੰਹ ਲਿਬੜਿਆ।
ਮੂੰਹ ਲੱਗਿਆ ਲਿਬੜਿਆ ਦਹੀਂ ਨਾਲ। ਜੂੜੀ ਕੀਤੀ ਆ ਸਿਰ ਤੇ। ਕੱਲ ਮੈਂ ਨਾ ਮੂਹਰੇ
ਓਏ, ਇਹ ਗਾਣਾ ਕਿਹੜਾ ਸੀ? ਤਾਊ ਹਟ ਜਾ ਪਾਛੇ ਨੇ। ਇਹ ਗਾਣਾ ਬੜਾ ਚੱਲਦਾ, ਵਿੰਮੀ ਦਾ ਵਿਆਹ ਸੀ ਉਦੋਂ ਬੜਾ ਚੱਲਦਾ ਸੀ। ਆਏ ਹਾਏ, ਇੰਦਰਜੀਤ ਚਾਚੀ ਨੇ ਜਿਹੜਾ ਤੇ ਕਮਾਲ ਕੀਤਾ ਸੀ। ਤੇ ਉਹਦਾ ਇੱਕ ਮਾਮਾ, ਮਾਮਾ ਨਹੀਂ ਸੀ, ਮਾਸੜ ਸੱਚ। ਹਟ ਜਾ ਤਾਊ ਪਾਛੇ ਨੇ, ਨਾਚਣ ਦੇ ਜੀ ਭਰ ਕੇ।
ਹਾਂਜੀ। ਹਾਂ।
ਤਾਊ ਹਟ।
ਹੁਣ ਮੈਂ ਤੈਨੂੰ ਵਾਲ ਫੜਾਵਾਂ, ਹੈਂ?
ਹੋਰ, ਆ ਲਓ ਫੜੋ, ਪਤਾ ਲਓ ਫੜੋ। ਫੜੋ, ਫੜੋ। ਆ ਲਓ।
ਛੱਡ ਪਾਸੇ ਜਾ, ਪਾਸੇ ਜਾ।
ਚਿਹਰੇ ਚਿਹਰੇ ਕੰਮ।
ਆਏ, ਇਹ ਕੀ ਕੰਮ ਆ ਤੇਰਾ?
ਲੈ, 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 ਲੈ।
ਆਏ।
ਨਾ ਪੁੱਤ।
ਏਦਾਂ ਨਹੀਂ ਕਰੀਦਾ ਹੁੰਦਾ, ਕੁੱਟ ਪੈਂਦੀ ਹੁੰਦੀ ਐ।
ਖਾਣਾ ਨਹੀਂ।
ਗੰਦੇ ਕਰਕੇ ਕਰ ਦਿੰਦੇ ਏਦਾਂ।
ਲੈ, ਆ ਖਾ।
ਕੀ ਸੋਚ ਰਹੇ ਸੀ? ਲੱਤਾਂ ਘੁਟਾਂਦੇ ਪਏ ਹੋ ਤੁਸੀਂ ਮੰਮਾ ਤੋਂ। ਥੱਕ ਗਏ ਸੀ ਤੁਸੀਂ? ਥੱਕ ਗਏ ਸੀ? ਪਾਪਾ ਕਿੱਥੇ ਗਏ ਨੇ? ਪਾਪਾ ਹੈ ਨਹੀਂ ਆਪਣੀ ਸੀਟ ਤੇ ਅੱਜ। ਪਾਪਾ ਗਏ ਕੰਮ ਤੇ। ਜਪਨੂਰ, ਦੱਸੋ ਨਾ, ਅਸੀਂ ਆਪਾਂ ਇਕੱਲੇ ਆ ਮਾਵਾਂ ਧੀਆਂ। ਪਾਪਾ ਹੁਣੇ ਆ ਜਾਣ, ਚੀਜ਼ੀ ਲੈ ਕੇ ਆਣਾ। ਪਾਪਾ ਚੀਜ਼ੀ ਲੈਣ ਗਏ ਨੇ। ਜਪਨੂਰ ਨੇ ਖਾਣੀ ਸੀ ਚੀਜ਼ੀ? ਚੀਜ਼ੀ ਖਾਣੀ ਸੀ? ਚੀਜ਼ੀ ਖਾਣੀ ਹੈ? ਕੀ ਸੋਚਦੇ ਪਏ ਹੋ? ਕੀ ਸੋਚ ਰਹੇ ਸੀ ਪੁੱਤ?
ਬਸ ਚਲੋ, ਤੁਸੀਂ ਸੋਚ ਹੀ ਲਓ ਪਹਿਲੇ, ਠੀਕ ਹੈ? ਓਕੇ। ਜਪਨੂਰ ਨਾਲ ਖੇਡੀ ਜਾ ਰਹੀ ਹੈ ਮੇਰੇ ਨਾਲ ਤੇ ਪਤਾ ਨਹੀਂ ਕੀ ਸੋਚੀ ਜਾ ਰਹੀ ਹੈ ਕੁਛ, ਹੈ ਨਾ? ਬੋਲਦੀ ਨਹੀਂ, ਹੱਸੀ ਜਾਂਦੀ ਹੈ। ਹੁਣ ਦੇਖ ਲਓ, ਹੱਸੀ ਜਾ ਰਹੀ ਹੈ। ਜਦੋਂ ਮੈਂ ਇਹਨੂੰ ਫੋਨ ਅੱਗੇ ਕੀਤਾ ਸੀ ਤੇ ਉਦੋਂ ਇਹ ਬਿਲਕੁਲ ਵੀ ਧਿਆਨ ਨਹੀਂ ਦਿੰਦੀ ਫੋਨ ਵੱਲ, ਇੰਨਾ ਵੇਖਦੀ ਹੈ ਕਿ ਇੱਥੇ ਕੁਛ ਬਣਦਾ ਹੈ। ਸਾਨੂੰ ਇਹਨੂੰ ਸਮਝ ਨਹੀਂ ਲੱਗਦੀ ਕਿ ਕੈਮਰਾ ਕੀ ਚੀਜ਼ ਹੈ, ਕੀ ਹੈ, ਹੈ ਨਾ? ਬਾਕੀ ਇੰਨਾ ਪਤਾ ਕਿ ਇਹ ਐਸੇ ਫੋਨ ਦੇ ਅੱਗੇ ਆਪਣਾ ਵੀ ਬੋਲਦੇ ਰਹਿੰਦੇ ਨੇ। ਤੇ ਹੁਣ ਦੇਖ ਲਓ, ਕੱਪੜੇ ਖਾਈ ਜਾਂਦੀ ਆਪਣੇ। ਨਾ, ਗੰਦੀ ਬਾਤ, ਕੱਪੜੇ ਨਹੀਂ ਖਾਣੇ ਪੁੱਤ, ਕੱਪੜੇ ਨਹੀਂ ਖਾਣੇ, ਗੰਦੀ ਬਾਤ ਹੈ, ਗੰਦੀ ਬਾਤ ਹੋਤੀ ਹੈ। ਨਹੀਂ, ਚਲੋ ਨਹੀਂ ਨਹੀਂ ਕਰੀਏ ਫਿਰ ਆਪਾਂ, ਨਹੀਂ ਨਹੀਂ ਕਰੋ, ਚਲੋ ਚਲੋ। ਕੀ ਹੋ ਗਿਆ ਸੀ? ਕੀ ਹੋਇਆ ਸੀ? ਆ ਇੰਜ ਇੰਜ ਕਰ ਕਰਿਓ, ਕਿਵੇਂ ਕਰਦੀ ਸੀ ਉਹਨੇ? ਜਪਨੂਰ ਕਿਵੇਂ ਕਰਦਾ ਸੀ ਉਹਨੇ? ਕਰਿਓ ਕਰਿਓ ਜਰਾ, ਤੁਸੀਂ ਨਹੀਂ ਬੋਲਣਾ। ਅੱਛਾ, ਪਾਪਾ ਨੂੰ ਆਵਾਜ਼ ਲਾ ਦੋ। ਅਈ ਗੁੱਛਾ ਹੋ ਰਿਹਾ, ਇੰਨਾ ਗੁੱਛਾ, ਇੰਨਾ ਗੁੱਛਾ।
ਯਾਰ ਸੋਹਣਾ ਕਾਕਾ। ਤੇ ਅੱਜ ਬਣਾਉਂਦੇ ਆ ਪੇਠਾ। ਰਮਨ ਪੇਠਾ ਚੱਕਣ ਗਈ ਆ, ਆ ਗਈ। ਲਿਆਂਦਾ ਕਟਾਂ, ਮੈਨੂੰ ਕੱਟਣਾ ਪੈਣਾ ਹੋਰ।
ਮੇਰੇ ਹੱਥ 'ਚ ਨਹੀਂ ਹੈ,
ਹਾਂ, ਪੇਠਾ ਜਾਣੀ ਕਿ ਨਿੱਕੇ ਨਿੱਕੇ ਹੱਥਾਂ 'ਚ ਪੇਠਾ ਨਹੀਂ ਆਉਣਾ, ਤਾਂ ਕਰਕੇ ਰਮਨ ਨਹੀਂ ਕੱਟ ਰਹੀ। ਰੱਬ ਡਿੱਗ ਪੈਗੀ
ਅੱਗੇ ਨਹੀਂ ਆਣਾ। ਲੈ,
ਨੂਰੇ।
ਇਹਦੀ ਬਣਾਈ ਹੋਈ ਹੈ।
ਸੋਹਣੇ ਕਾਕੇ
ਅੱਜ ਬਣਾਵਾਂਗੇ ਅਸੀਂ ਨਾ, ਪਤਾ ਕਿਉਂ ਪੇਠਾ ਬਣਾਉਣਾ?
ਲੱਡੂ ਤੇ ਘਰੇਲੂ ਪੇਠਾ ਵਧੀਆ ਬਣਾ ਰਹੇ ਸਪਰੇ ਤੋਂ, ਮੁੰਡਾ ਹੈਗਾ ਸਾਡੇ ਘਰਾਂ ਦਾ ਹੀ ਆ, ਤੇ ਉਹਨੇ ਦਿੱਤਾ ਸੀਗਾ।
ਕਿਉਂਕਿ ਪੇਠੇ ਨਾਲ ਨਾ ਉਹ ਗੱਲ ਨਹੀਂ ਹੈ। ਅੱਜ ਕੀ ਹੈ ਤੁਹਾਨੂੰ ਪਤਾ ਵੈਸੇ?
ਅੱਜ ਬੰਦਿਆਂ ਨੂੰ ਠੇਕਾ ਲਿਆ ਹੁੰਦਾ ਯਾਦ ਰੱਖਣ ਦਾ।
ਹਾਂ, ਦੱਸੋ।
ਮੈਂ ਅੱਜ ਨਾ ਉਹ ਵੇਖਿਆ ਸੀਗਾ।
ਅੱਜ ਦੇ ਦਿਨ ਭਾਜੀ, ਅਗਰ ਭਾਜੀ ਦੀ ਭਾਸ਼ਾ 'ਚ ਕਵਾਂ ਤੇ ਭਾਜੀ ਕਹਿਣਗੇ ਮੈਂ ਅੱਜ ਦੇ ਦਿਨ ਫਸ ਗਿਆ ਸੀ। ਮਤਲਬ ਕਿ ਮੈਂ ਆਪ ਹੀ ਮੈਸੇਜ ਕੀਤਾ ਸੀ ਤੇ ਆਪ ਹੀ ਫਸਿਆ ਕਹਿ ਕੇ ਅੱਜ
ਯੈਸ ਯੈਸ, ਜਾਣੀ ਕਹਿਣ ਦਾ ਭਾਵ ਆ ਵੀ ਚੂਹਾ ਕੜੱਕੀ ਚੋਂ ਆਲੂ ਲੈਣ ਗਿਆ, ਫਸ ਗਿਆ।
ਤੇ ਫਸ ਗਿਆ। ਹਾਂ, ਤੇ ਅੱਜ ਸਾਡੀ ਨਾ ਰੋਕਾ ਐਨੀਵਰਸਰੀ ਹੈ, ਰੋਕਾ ਰੋਕਾ ਹੋਇਆ ਸੀ ਸਾਡਾ ਅੱਜ ਦੇ ਦਿਨ। 9 ਤਰੀਕ ਨੂੰ ਸਾਡਾ ਨਾ ਰੋਕਾ ਹੋਇਆ ਸੀ ਤੇ ਅੱਜ 2 ਸਾਲ ਹੋ ਗਏ ਸਾਡੀ ਐਨੀਵਰਸਰੀ ਨੂੰ, ਰੋਕਾ ਐਨੀਵਰਸਰੀ। ਤੇ ਹੱਸਦੇ ਖੇਡਦੇ ਬੀਤ ਗਿਆ ਤੇ ਹੱਸਦੇ ਖੇਡਦੇ ਹੀ ਅੱਗੇ ਅੱਗੇ ਬੀਤ ਜਾਏ, ਮੋਟੇ ਨਾਲ ਲੜਦੇ ਲੜਦੇ ਬੀਤ ਜਾਏ, ਲੜਦੇ ਲੜਦੇ ਨਹੀਂ, ਹਾਸੇ ਵਾਲੀ ਲੜਾਈ ਹੁੰਦੇ ਹੁੰਦੇ ਬੀਤੇ।
ਨਹੀਂ, ਪਹਿਲਾਂ ਸਹੀ ਗੱਲ ਜਿਹੜੀ ਨਾ ਪਹਿਲਾਂ ਗੱਲ ਜ਼ਬਾਨ ਤੇ ਆ ਉਹ ਸਹੀ ਹੁੰਦੀ ਹੈ, ਕਹਿੰਦੇ ਸੱਚੀ ਹੁੰਦੀ ਆ।
ਤੇ ਲੜਦੇ ਤੇ ਤੁਸੀਂ ਹੋ, ਮੈਂ ਤਾਂ ਲੜਦੀ ਨਹੀਂ। ਗੱਲ ਸੱਚਾਈ ਹੈ ਵੀ ਹੈ ਫਿਰ ਨਾਲ।
ਲੜਦੀ ਕਿਉਂ ਨਹੀਂ? ਸਾਰੀ ਦਿਹਾੜੀ ਡਰਾਈ ਜਾਂਦੀ ਰਹਿੰਦੀ ਹੈ ਵਿਚਾਰੇ ਗਰੀਬ ਨੂੰ।
ਨਹੀਂ, ਮੈਂ ਨਹੀਂ ਡਰਾਂਦੀ ਡਰੁੰਦੀ।
ਡਰਾਉਂਦੀ ਕਿਉਂ ਨਹੀਂ?
ਤੇ ਅੱਜ ਨਾ ਆਪਾਂ ਜਾਣਾ ਸੀ ਬਾਜ਼ਾਰ, ਪਰ ਨਾ ਮੂਡ ਜਿਹਾ ਨਹੀਂ ਹੈ। ਮੈਂ ਕੱਲ ਹੋ ਆਇਆ, ਥਕਾਵਟ ਜਿਹੀ ਰਹਿੰਦੀ ਮੈਨੂੰ ਤੇ ਅਗਲੇ ਦਿਨ ਮੇਰੇ ਕੋਲ ਜਾਣ ਦੀ ਕਿਤੇ ਵੀ ਹਿੰਮਤ ਨਹੀਂ।
ਬਾਜ਼ਾਰ ਅੱਜ ਕਿਹੜਾ ਕਿਤੇ ਸ਼ਹਿਰ ਜਾਣਾ ਸੀ, ਆਪਣੇ ਬਾਜ਼ਾਰ 'ਚ ਹੀ ਜਾਣਾ।
ਮੇਰੇ ਕੋਲ ਆਪਣੇ ਬਾਜ਼ਾਰ 'ਚ ਜਾਣ ਦੀ ਵੀ ਹਿੰਮਤ ਨਹੀਂ ਹੈਗੀ, ਉੱਥੇ ਵੀ ਨਹੀਂ ਜਾਣਾ।
ਮੋਢੇ ਤੁਰਿਆ ਕਰ।
ਤੁਰ ਲਾਂਗੀ, ਪਰ ਅੱਜ ਹਿੰਮਤ ਜੀ ਨਹੀਂ ਹੈਗੀ ਜਾਣ ਦੀ। ਤਿਆਰ ਹੋਣ ਦੀ ਵੀ ਹਿੰਮਤ ਨਹੀਂ ਹੈਗੀ ਕਿ ਤਿਆਰ, ਕਿਉਂਕਿ ਮੇਨ ਤਿਆਰ ਹੋ ਕੇ ਜਾਣਾ ਪਊਗਾ, ਹੋਰ ਕੁਛ ਨਹੀਂ।
ਅਸੀਂ ਤਾਂ ਪਿਓ ਤੇ ਹੀ ਤਿਆਰ ਬੈਠੇ ਆ ਭਾਈ। ਮਿਰਚਾਂ ਵੀ ਲਿਆਉਣੀਆਂ ਸੱਚ, ਮੈਂ ਮਿਰਚਾਂ ਲਿਆਉਣ ਵਾਲੀਆਂ ਸੱਚ ਹਨਾ।
ਤੁਸੀਂ ਦੋਨੋਂ ਤਿਆਰ ਹੋ ਤੁਸੀਂ? ਹਾਂ, ਤੁਸੀਂ ਦੋਨੋਂ ਹੋ ਆਏ। ਜਪਨੂਰ ਅੱਗੇ ਨਾ ਜੀ।
ਅਜੇ ਤਾਂ ਨਹੀਂ ਜੱਪ ਨੂੰ ਲੈ ਕੇ ਜਾਂਦਾ, ਹਜੇ ਤਾਂ ਗਰਮੀ ਬੜੀ ਆ।
ਨਹੀਂ, ਅਜੇ ਨਹੀਂ, ਅਜੇ ਤਾਂ ਬਹੁਤ ਟਾਈਮ ਪਿਆ, ਅਜੇ ਤੇ ਸਬਜ਼ੀ ਸੁਬਜ਼ੀ ਬਣਾ ਲਓ ਚਾਹੇ।
ਸਬਜ਼ੀ ਦਾ ਮਿਰਚਾਂ ਤੋਂ ਬਿਨਾਂ ਕਿਵੇਂ ਬਣ ਜੂ?
ਲਾਲ ਮਿਰਚਾਂ ਪਾਣੀਆਂ ਆਪਾਂ ਸਾਬਤ।
ਅੱਛਾ, ਦੂਜੀ ਹਰੀ ਘੱਟ ਹੀ ਪਾਉਣੀ ਆ,
ਹਰੀਆਂ ਤੇ ਦੋ ਤਿੰਨ ਪਈਆਂ, ਚਾਰ ਪੰਜ ਜਿੰਨੀਆਂ ਵੀ ਪਈਆਂ ਉਹ ਪਾ ਦਿਓ।
ਉਹ ਸਾਰੀਆਂ ਪਾ
ਤੇ ਪੇਠੇ ਨਾਲ ਪੂੜੀਆਂ ਬਹੁਤ ਸਵਾਦ ਲੱਗਦੀਆਂ, ਆਪਾਂ ਪੇਠਾ ਪੂੜੀ ਬਣਾਵਾਂਗੇ। ਤੇ ਇੱਧਰ ਤੁਹਾਡੇ ਭਾਜੀ ਉਹਨਾਂ ਬਣਾ ਰਹੇ ਸਬਜ਼ੀ, ਕਿਉਂਕਿ ਅਸੀਂ ਤੜਕਾ ਲੱਗ ਰਿਹਾ ਪੇਠੇ ਕੋ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਅੰਦਰ, ਖੁਸ਼ਬੂ ਬੜੀ ਵਧੀਆ ਆ ਰਹੀ ਹੈ ਅੰਦਰ।
ਹੂੰ ਹੂੰ
ਇਹ ਦੇਖੋ, ਲਾਲ ਮਿਰਚਾਂ ਕਿੰਨੀਆਂ ਸਾਰੀਆਂ ਪਾਈਆਂ,
ਲਾਲ ਮਿਰਚਾਂ, ਮੇਥੇ, ਇਹਦੇ ਵਿੱਚ ਮਿੱਠਾ ਬਿਲਕੁਲ ਨਹੀਂ ਪਾਉਣਾ ਕਿਉਂਕਿ ਮਿੱਠੇ ਵਾਲਾ ਮੈਂ ਪਸੰਦ ਨਹੀਂ ਕਰਦਾ ਪੇਠਾ, ਕਿਉਂਕਿ ਪੇਠੇ ਜਿਹਦੇ ਵਿੱਚ ਮੈਂ ਮਿੱਠਾ ਪਹਿਲਾਂ ਹੀ ਹੁੰਦਾ ਗਾ, ਪਾਣ ਆਈ ਮੈਂ ਖਾਣਾ ਨਹੀਂਗਾ, ਫਿਰ ਆਈ ਸੁੱਟਣਾ ਪੈਣਾ।
ਦੋ ਦਾਣੇ, ਦੋ ਦਾਣੇ। ਮੈਂ ਨਹੀਂ ਪਾ ਰਹੀ,
ਦੋ ਦਾਣੇ ਦੋ ਦਾਣੇ ਕਰੀ ਜਾਂਦੀ ਹੈ ਨਾ।
ਨਹੀਂ ਪਾ ਰਹੀ ਮੈਂ।
ਇਹਦੇ ਵਿੱਚ ਨੂਣ ਮਿਰਚ ਤੇਜ਼ ਰੱਖਣੀ ਪੈਂਦੀ ਆ, ਮਿੱਠਾ ਮੈਂ ਖਾਂਦਾ ਨਹੀਂਗਾ, ਮਿਰਚ ਘੱਟ।
ਉਹ ਸੁੱਤੀ ਪਈ ਸੀ। ਹਜੇ ਲੂਣ ਮਿਰਚ ਹਲਦੀ ਬਾਅਦ ਚ ਪਾਓਗੇ?
ਹੂੰ ਪਾ ਹੀ ਦੇਣਾ ਨਾ।
ਲੂਣ ਮਿਰਚ ਹਲਦੀ ਬਾਅਦ ਚ ਪਾਓਗੇ ਨਾਲ ਹੀ?
ਹੂੰ
ਪਰ ਇਹਨਾਂ ਨੂੰ ਕਿ ਨਹੀਂ ਤਾਂ ਕੱਚੀ ਨਾ ਰਹਿ ਜੇ। ਬਾਕੀ ਅਸੀਂ ਅੱਜ ਰੋਕਾ ਐਨੀਵਰਸਰੀ ਨਹੀਂ ਮਨਾਈ, ਕਿਉਂਕਿ ਪਿਆਰ ਹੋਣਾ ਚਾਹੀਦਾ। ਐਨੀਵਰਸਰੀ ਤੇ ਜਦੋਂ ਮਰਜ਼ੀ ਮਨਾਈ ਜਾਓ, ਹਨਾ, ਕਿਉਂਕਿ ਜਿਹੜੇ ਦਿਨ ਬਣਾ ਲਈ ਹੱਸ ਹੱਸ ਕੇ ਨਿਕਲ ਗਿਆ, ਉਹੀ ਦਿਨ ਐਨੀਵਰਸਰੀ ਹੋ ਗਈ। ਤੇ ਅਸੀਂ ਹੁਣ ਜਿੱਦਣ ਦੁਬਾਰਾ ਮਾਰਕੀਟ, ਜਿੱਦਣ ਵੀ ਅਸੀਂ ਦੁਬਾਰਾ ਮਾਰਕੀਟ ਗਏ, ਉੱਦਣ ਮਨਾ ਐਨੀਵਰਸਰੀ ਕੁਝ ਲੈ ਆਵਾਂਗੇ ਮਿੱਠਾ ਬਸ ਘਰੇ, ਕਿਉਂਕਿ ਬਾਹਰ ਨਹੀਂ ਚੀਜ਼ ਖਾਈ ਜਾਂਦੀ, ਘਰੇ ਆ ਕੇ ਹੀ ਸਕੂਨ ਮਿਲਦਾ ਚੀਜ਼ ਖਾਣ ਦਾ, ਹਨਾ।
Yes, very good, very good. ਹੂੰ
ਬਾਹਰ ਖਾਧੀ ਨਹੀਂ ਜਾਂਦੀ, ਕਿਉਂਕਿ ਜਦ ਨੂਰ ਨਾਲ ਹੁਣ ਇਹ ਹੁੰਦਾ ਕਿ ਬੱਚੇ ਨਾਲ ਆਪਾਂ ਫਟਾਫਟ ਘਰ ਪਹੁੰਚੀਏ ਤੇ ਘਰ ਜਾ ਕੇ ਖਾ ਲਓ ਜੋ ਖਾਣਾ ਮਿੱਠਾ, ਆਈਸਕ੍ਰੀਮ ਖਾ ਲਓ। ਬਾਕੀ ਤੜਕਾ ਬਣੀ ਜਾ ਰਿਹਾ, ਮੈਂ ਪੂੜੀਆਂ ਬਣਾਵਾਂਗੀ। ਪੂੜੀਆਂ ਬਣਾਵਾਂ, ਪੇਠਾ ਪੂੜੀ ਤਾਂ ਹੀ ਵਧੀਆ ਲੱਗੇਗਾ।
ਅੱਛਾ, ਪੇਠਾ ਪੂੜੀ,
ਰੋਕਾ ਸਰਮਨੀ ਤੇ ਪੇਠਾ ਪੂੜੀ। ਐਨੀਵਰਸਰੀ ਜਦੋਂ ਆਊਗੀ, ਵੈਡਿੰਗ ਐਨੀਵਰਸਰੀ, ਉਦੋਂ ਛੋਲੇ ਭਟੂਰੇ ਬਣਾ ਲਾਂਗੇ।
ਬਾਂਸਰੀ ਬੂੰਸਰੀ ਇਹ ਹੁੰਦੀ ਕੀ ਹੈ?
ਤੇ ਐਨੀਵਰਸਰੀ ਕਿਆ ਬਾਂਸਰੀ।
ਅੱਛਾ, ਕੇਸ ਪੈ ਚੱਟਿਆ ਤੇ ਤੇਰੇ ਤੇ ਕਿਵੇਂ ਪੈ ਗਿਆ?
ਵੀਡੀਓ ਚੱਲੀ ਜਾਂਦੀ ਆ।
ਤੇ ਦੂਜਾ ਮੈਂ ਸਬਜ਼ੀ ਧਰ ਕੇ ਹੁਣ ਰਮਨ ਦੀ ਡਿਊਟੀ ਰਹਿ ਗਈ ਹੈ ਨਾ, ਤੇ ਮੈਂ ਜਾਣੀ ਕਿ ਬਣਾ ਧਰ ਕੇ ਆ ਗਿਆ। ਤੁਸੀਂ ਲੋਲਾ ਪਾ ਆ ਟਿੱਡਾ ਜਾ। ਤੇ ਬਾਕੀ ਜਿਵੇਂ ਕਿ ਤੁਹਾਨੂੰ ਰਮਨ ਨੇ ਦੱਸਿਆ ਹੀ ਆ, ਤੇ ਸਾਨੂੰ ਪਿੰਡਾਂ ਵਾਲਿਆਂ ਨੂੰ ਕੀ ਪਤਾ ਹੁੰਦਾ ਐਨਵਰਸਰੀ ਵੂਸਰੀ ਦਾ, ਹਨਾ। ਤੇ ਬਾਕੀ ਇਹ ਨਾ ਇਹ ਇੱਕ ਰਮਨ ਦਾ ਇੰਨਾ ਕੁ ਦਿਮਾਗ ਆ ਵੀ ਇਹ ਆਪਦੇ ਨਾ ਤਾਏ ਚਾਚਿਆਂ ਦੇ, ਭੂਆ ਦੇ ਮੁੰਡਿਆਂ ਦੇ, ਕੁੜੀਆਂ ਦੇ, ਹਨਾ, ਤੇ ਮੇਰੇ ਹਿਸਾਬ ਨਾਲ ਆਪਦੇ ਭੂਆ ਦਾ ਬਰਥਡੇ ਵੀ ਯਾਦ ਹੋਊਗਾ ਵੀ ਕਿਹੜੀ ਆਹ ਭੂਆ ਦਾ ਆਹ ਦਿਨ ਦਾ ਬਰਥਡੇ ਆਉਂਦਾ, ਆਹ ਭੂਆ ਦਾ ਆਹ ਦਿਨ ਦਾ ਬਰਥਡੇ ਆਉਂਦਾ। ਉਹਨਾਂ ਨੂੰ ਨਹੀਂ ਪਤਾ ਹੁੰਦਾ, ਇਹਨੂੰ ਪਹਿਲਾਂ ਪਤਾ ਹੁੰਦਾ ਵੀ ਇਹਦਾ ਅੱਜ ਬਰਥਡੇ ਆ, ਇਹਦਾ ਅੱਜ ਬਰਥਡੇ ਆ, ਹਨਾ। ਤੇ ਮੈਨੂੰ ਤਾਂ ਪਤਾ ਨਹੀਂ ਸੀ ਮੇਰਾ ਬਰਥਡੇ ਕਦੋਂ ਆ, ਕਿਉਂਕਿ ਉਦੋਂ ਸ਼ਾਇਦ ਮੇਰੇ ਹਿਸਾਬ ਨਾਲ ਜਦੋਂ ਦਾ ਮੇਰਾ ਜਨਮ ਹੈ ਤੇ ਜਨਮ ਪੱਤਰੀਆਂ ਨਹੀਂ ਸ਼ਾਇਦ ਬਣਦੀਆਂ ਮੇਰੇ ਹਿਸਾਬ ਨਾਲ, ਮੇਰੀ ਜਨਮ ਪੱਤਰੀ ਹੈ ਨਹੀਂ ਗੀ, ਤਾਂ ਕਰਕੇ ਮੈਨੂੰ ਪਤਾ ਨਹੀਂ ਸੀਗਾ ਬਰਥਡੇ ਕਦੋਂ ਦਾ ਆਉਂਦਾ ਮੇਰਾ।
ਨਾ ਕਰ ਕੁੜੀਏ, ਏਸੀ ਚੱਲ ਰਿਹਾ ਜਾਂ ਤੇ ਅੰਦਰ ਹੋ ਜਾ ਬਾਹਰ।
ਤੇ ਫਿਰ ਮੈਨੂੰ ਪੰਜਵੀਂ ਦਾ ਮੇਰਾ ਸਰਟੀਫਿਕੇਟ ਲੱਭਾ, ਉਹਦੇ 'ਤੇ ਮੇਰੀ ਬਰਥ ਜਾਣੀ ਕਿ ਊਂ ਤਾਂ ਮੈਨੂੰ ਪਤਾ ਸੀਗਾ ਮੇਰਾ 83 ਦਾ ਜਨਮ ਆ, ਤੇ ਪਰ ਨਾ ਡੇਟ ਤੇ ਮਹੀਨਾ ਨਹੀਂ ਪਤਾ ਸੀ ਕਿਹੜਾ। ਹੁਣ ਮੈਨੂੰ ਪਤਾ ਲੱਗਿਆ ਹੈਗਾ, ਜਾਣੀ ਕਿ ਵੀ ਲਗਭਗ 1.5-2 ਸਾਲਾਂ ਦਾ ਵੀ ਮੇਰਾ 20/11/83 ਬਰਥ ਡੇਟ ਹੈ। ਤੇ ਤਾਂ ਮੈਂ ਕਹਿੰਦਾ ਹੁੰਦਾ ਹੁਣ 5 ਸਾਲ ਵੱਡੀ ਉਦੋਂ। ਬਾਕੀ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ, ਪਿਆਰ ਹੋਣਾ ਚਾਹੀਦਾ, ਹੈ ਨਾ। ਤੇ ਬਾਕੀ ਅਸੀਂ ਲੜਦੇ ਵੀ ਬਹੁਤ ਆ, ਉਹ ਕੁੱਕੜ ਨਹੀਂ ਲੜਦੇ ਨਾ ਕੁੱਕੜ, ਉਹ ਕੰਮ ਆ ਸਾਡਾ। ਤੇ ਬਸ ਸਾਡਾ ਗੁੱਸਾ ਹੁੰਦਾ ਹੈਗਾ, ਮੰਨ ਕੇ ਚੱਲੋ ਵੀ ਕੋਈ ਖਾਸ ਨਹੀਂ, ਮਾੜਾ ਜਿਹਾ ਇਹਨੂੰ ਮੈਂ ਬੋਲਤਾ, ਇਹਨੇ ਮੈਨੂੰ ਬੋਲਤਾ, ਮੈਂ ਤਾਂ ਬਾਅਦ ਇਹਨੇ ਪਤਾ ਕੀ ਕਹਿਣਾ, ਹੈ ਮੋਟੇ, ਹੈ ਮੋਟੇ, ਐਂ ਬਸ ਇੰਨਾ ਕੁ ਆ ਸਾਡਾ। ਜਾਣੀ ਕਿ 5 ਮਿੰਟ ਦਾ ਬਾਹਲੇ ਆ, ਮੈਂ ਤੁਹਾਨੂੰ ਕਹਿੰਦਾ 5 ਮਿੰਟ,
ਆਂਟੀ ਪਲਾਜ਼ੋ ਲੈ ਗਏ ਮੇਰਾ?
ਹਾਂ।
ਵਾਈਟ ਪਲਾਜ਼ੋ ਲੈ ਕੇ ਗਏ?
ਹਾਂ 5 ਮਿੰਟ ਤਾਂ ਬਾਹਲੇ ਆ, ਤੇ ਜਾਣੀ ਕਿ ਵੀ 2-3 ਮਿੰਟਾਂ ਦਾ ਹੁੰਦਾ ਸਾਡਾ ਗੁੱਸਾ ਗਾਸਾ ਤਾਂ ਨਹੀਂ ਹੁੰਦਾ ਗਾ, ਵੈਸੇ ਹੀ ਊਈਂ।
ਹਾਂ, ਧੋ ਕੇ।
ਉਹਦਾ ਤੁਹਾਨੂੰ ਪਤਾ ਜਿੱਥੇ ਦੋ ਭਾਂਡੇ ਹੁੰਦੇ ਉੱਥੇ ਖੜਕਦੇ ਹੁੰਦੇ ਆ।
ਨਹੀਂ, ਐਡੇ ਨਹੀਂ ਖੜਕਦੇ ਕਿਉਂਕਿ ਮੈਨੂੰ ਚੰਗੇ ਨਹੀਂ ਲੱਗਦੇ ਖੜਕਦੇ ਆ।
ਅੱਛਾ, ਇਹ ਖੜਕਾ ਦਿੰਦੀ ਆ, ਪਰ ਮੈਂ ਥੋੜ੍ਹਾ ਜਿਹਾ ਸੁਭਾਅ ਨਾ ਮਜ਼ਾਕ ਹੈਗਾ।
ਮੈਂ ਰੋਕ ਲੈਨੀ ਆ ਖੜਕਾਣ ਤੋਂ, ਇਹ ਜ਼ਿਆਦਾ ਖੜਕਦੇ ਨੇ, ਮੈਂ ਰੋਕ ਲੈਨੀ ਆ।
ਮੈਂ ਇਹ ਪਤਾ ਕੀ ਗੱਲ ਆ, ਇਹ ਹੈਗੀ ਆ, ਮੈਂ ਝੂਠ ਨਹੀਂ ਬੋਲ ਰਿਹਾ।
ਝੂਠ ਬੋਲ ਰਿਹਾ, ਸਾਫ਼ ਝੂਠ, ਸਾਫ਼ ਝੂਠ ਬੋਲ।
ਇੱਕ ਗੱਲ ਮੇਰੀ ਗੱਲ ਸੁਣ ਇੱਕ ਮਿੰਟ, ਇਹਦੇ ਵਿੱਚ ਤੂੰ ਮੈਨੂੰ ਦੱਸ ਦੀ, ਮੇਰੀ ਗੱਲ ਸੁਣ ਵੀ ਮੇਰਾ ਸੁਭਾਅ ਹੈਗਾ ਹਰ ਵਕਤ ਮੌਜ ਮਸਤੀ 'ਚ ਰਹਿਣ ਦਾ, ਹਨਾ।
ਨਾ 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 ਨਾ, ਨਹੀਂ, ਮੈਨੂੰ ਕਾਰਨ ਦੱਸ ਦੋ।
ਰਮਨ ਇਹ ਬਰਦਾਸ਼ਤ ਨਹੀਂ ਕਰਦੀ।
ਬਰਦਾਸ਼ਤ ਕਿਉਂ ਨਹੀਂ ਕਰਦੀ? ਜਦੋਂ ਮੈਂ ਕਹਿੰਦੀ ਆ ਕਿ ਕੁੜੀ ਸੋ ਗਈ ਹੈ ਤੇ ਟੀਵੀ ਬੰਦ ਕਰ ਦੋ, ਨਹੀਂ, ਜਿੱਦ ਫੜ ਕੇ ਰਾਤ ਦੇ 12 ਵਜੇ ਤੱਕ ਦੇਖਣਾ ਹੀ ਦੇਖਣਾ।
ਟੀਵੀ ਦੀ ਗੱਲ ਨਹੀਂ, ਤੂੰ ਤਾਂ ਮੈਨੂੰ ਊਂ ਨਹੀਂ ਚੂੰ ਕਰਨ ਦਿੰਦੀ।
ਇਹੀ ਗੱਲ ਹੈ।
ਬੋਲ। ਤੇ ਤਾਂ ਜਪਨੂਰ ਮੌਜ ਮਸਤੀਆਂ ਕਰ ਰਿਹਾ। ਹੈਲੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ। ਸੱਚ ਬਾਜ਼ਾਰ ਚੋਂ ਆਵੇ ਹੁਣ ਮੇਰੇ ਨਾਲ, ਤੇ ਨਾਲੇ ਤਾਂ ਸੌਂਦੀ ਜਾਵੇ, ਨਾਲੇ ਨਾ ਅੱਗੇ ਇਹ ਕਹਿੰਦੀ ਹੁੰਦੀ ਹੱਪ ਹੱਪ ਹੱਪ। ਹੁਣ ਇਹ ਨਾਲੇ ਤਾਂ ਨੀਂਦ ਆਵੇ ਇਹਨੂੰ, ਬਾਜ਼ਾਰ ਚੋਂ ਆ ਰਹੀ ਸੀ ਮੇਰੇ ਨਾਲ, ਤੇ ਵਾਹਿਗੁਰੂ ਵਾਹਿਗੁਰੂ ਕਰਦੀ ਆਵੇ। ਵਾਹਿਗੁਰੂ, ਆਹ ਦੇਖੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਰੋਅਬ ਮਾਰਨ ਨੂੰ ਨਹੀਂ ਕਿਹਾ, ਵਾਹਿਗੁਰੂ ਕਹਿਣ ਨੂੰ ਕਿਹਾ। ਅੱਛਾ, ਵਾਹਿਗੁਰੂ ਕਹਿਣਾ ਹੈ। ਇਹ ਸਟਾਈਲ ਆ ਸਾਡੇ ਜਪਨੂਰ ਦਾ। ਤੇ ਵਾਹਿਗੁਰੂ, ਵਾਹਿਗੁਰੂ ਜੀ। ਚਲੋ, ਆਈਂ ਹੱਸਦੀ ਖੇਡਦੀ ਰਵੇ ਤੇ ਸਾਰਿਆਂ ਦਾ ਪਰਿਵਾਰ ਆਈਂ ਹੱਸਦਾ ਖੇਡਦਾ ਰਵੇ, ਇਹੋ ਦੁਆ ਕਰਦੇ ਹਾਂ। ਕੱਲ੍ਹ ਨੂੰ ਫੇਰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।